ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੈਂਟਰ ਦੀ ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ।
ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਦਰਿਆਈ ਪਾਣੀਆਂ ਦੇ ਮਸਲੇ ਤੇ ਪੰਜਾਬ ਨਾਲ ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਕੇਂਦਰ ਦੀ ਭਾਜਪਾ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਟੇਲਾਂ ਤੱਕ ਪਾਣੀ ਪਹੁੰਚਾਵਾਂਗੇ। ਉਹ ਪਾਣੀ ਦਾ ਅਸਲੀ ਸੱਚ ਕੀ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ, ਆਪੋ ਆਪਣੇ ਪਿੰਡਾਂ ਤੱਕ ਆ। ਮੈਂ ਹਰਿਆਊ ਦੇ ਚਨਗਰੀ ਦੀ ਗੱਲ ਕਰਦਾ, ਉੱਥੇ ਅਸੀਂ ਦੇਖਿਆ ਆ ਕਿ ਕਿੰਨੇ ਕੁ ਜਿਹੜੇ ਖਾਲ ਬੰਦ ਪਏ ਸੀ, ਕਿੰਨੇ ਕੁ ਚੱਲੇ ਨੇ ਤੇ ਕਿੰਨਾ ਕੁ ਪਾਣੀ ਆਉਣ ਲੱਗ ਗਿਆ ਤੇ ਕਿੰਨਾ ਕੁ ਟੇਲਾਂ ਤੱਕ। ਇਲੈਕਸ਼ਨ ਦੇ ਵਿੱਚ ਵੋਟਾਂ ਹਾਸਲ ਕਰਨ ਲਈ ਇਹ ਸਭ ਕੁਝ ਸਰਕਾਰਾਂ ਦੀਆਂ ਚਾਲਾਂ ਨੇ, ਦੇ ਵਿੱਚ ਪਾਟੇ ਰਹਿਣਾ। ਜਿੰਨਾ ਚਿਰ ਲੋਕ ਪਾਟੇ ਰਹਿਣਗੇ ਤੇ ਇਹਨਾਂ ਨੂੰ ਲੋਕ ਵੋਟਾਂ ਪਾਉਂਦੇ ਰਹਿਣਗੇ, ਨਹੀਂ ਤਾਂ ਕੋਈ
ਜਿਸ ਤਰ੍ਹਾਂ ਦੇ ਹਾਲਾਤ ਹੈ, ਮਾਮਲੇ 'ਚ ਲੜਦੇ ਆਏ। ਹਾਲਾਤ ਇਹ ਹੈ ਮੇਰੇ ਵੀਰ, ਉਦੋਂ ਵੀ ਕਿਹਾ ਸੀ ਕਿ ਜੇ ਡੈਮ ਸੇਫਟੀ ਐਕਟ ਬਣ ਗਿਆ, ਰੱਦ ਨਾ ਕੀਤਾ ਗਿਆ, ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਬੁਲਾ ਕੇ ਇਹ
ਸੰਯੁਕਤ ਕਿਸਾਨ ਮੋਰਚੇ ਵੱਲੋਂ ਪਿਛਲੇ ਸਮੇਂ ਦੇ ਵਿੱਚ ਵੀ ਮੰਗ ਉਠਾਉਂਦੇ ਰਹੇ ਹਾਂ ਕਿ ਪਾਣੀਆਂ ਦੇ ਮਾਮਲੇ ਤੇ ਕਾਫੀ ਜਿਹੜਾ ਗੰਭੀਰ ਮੁੱਦਾ ਹੈਗਾ, ਇਹਨੂੰ ਪਾਣੀ ਆਪਣੇ ਜਿਹੜਾ ਹੱਕਾਂ ਦਾ ਹੈਗਾ, ਉਹ ਪੰਜਾਬ ਨੂੰ ਮਿਲਣਾ ਚਾਹੀਦਾ। ਕਿਰਤੀ ਕਿਸਾਨ ਯੂਨੀਅਨ ਵੱਲੋਂ ਆ ਜਿਹੜੇ ਪਿਛਲੇ ਦਿਨਾਂ 'ਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਪੰਜਾਬ ਦੀ ਨੁਮਾਇੰਦਗੀ ਖਤਮ ਕਰਕੇ ਜਿਹੜਾ ਵਾਧੂ ਪਾਣੀ ਆ ਫੌਰੀ ਤੌਰ ਤੇ ਹਰਿਆਣਾ ਨੂੰ ਦਿੱਤਾ ਗਿਆ, 8500 ਕਿਊਸਕ ਦੀ ਗੱਲ ਕੀਤੀ ਆ। ਆਲਰੇਡੀ ਜਿਹੜਾ 4000 ਕਿਊਸਕ ਪਾਣੀ ਆ ਉਹ ਹਰਿਆਣਾ ਨੂੰ ਦਿੱਤਾ ਜਾ ਰਿਹਾ। ਤੇ ਜਿਹੜਾ ਭਗਵੰਤ ਮਾਨ ਅੱਜ ਬੋਲ ਰਹੇ ਹੈਗੇ ਆ ਕਿ ਅਸੀਂ ਇੱਕ ਤੁਪਕਾ ਨਹੀਂ ਦਿੰਦੇ ਹੈਗੇ, ਜਿਹੜਾ 4000 ਕਿਊਸਕ ਪਾਣੀ ਜਾ ਰਿਹਾ, ਪਹਿਲੀ ਗੱਲ ਤਾਂ ਉਹ ਹੈ ਕਿ ਜਿਹੜਾ ਪੰਜਾਬ ਦੇ ਹਿੱਸੋਂ ਜਾ ਰਿਹਾ। ਅਸਲ 'ਚ ਪਿਛਲੇ ਸਾਲ ਤੋਂ ਆਹ ਸਾਲ ਤੱਕ ਇੱਕ ਸਾਲ ਦਾ ਜਿਹੜਾ ਕੋਟਾ ਹੁੰਦਾ, ਉਹ ਕੋਟਾ ਹਰਿਆਣਾ ਪਹਿਲਾਂ ਹੀ ਡੇਢ ਮਹੀਨਾ ਪਹਿਲਾਂ ਵਰਤ ਚੁੱਕਿਆ ਤੇ 8500 ਕਿਊਸਕ ਦੀ ਹੋਰ ਗੱਲ ਕਰਦਾ ਹੈਗਾ। ਤੇ ਅਸੀਂ ਇਹਦੇ ਵੱਲੋਂ ਮੰਗ ਪੱਤਰ ਦੇਣ ਜਾ ਰਹੇ ਹਾਂ ਕਿ ਕੱਲ੍ਹ ਨੂੰ ਨਾ ਵਿਸ਼ੇਸ਼ ਇਜਲਾਸ ਬੁਲਾਇਆ ਵਿਧਾਨ ਸਭਾ ਦਾ ਕਿ ਜਿਹੜਾ ਪੰਜਾਬ ਦਾ ਪਾਣੀ ਆ ਉਹ ਪੰਜਾਬ ਦੇ ਪਾਣੀ ਦਾ ਹਿੱਸਾ ਸਾਡਾ ਹੀ ਰਹੇ ਤੇ ਉਹ ਅਦਰ ਸਟੇਟ ਨੂੰ ਨਾ ਦਿੱਤਾ ਜਾਵੇ, ਕਿਉਂਕਿ ਜਿੰਨਾ ਬਣਦਾ ਹਿੱਸਾ ਹੈਗਾ ਪੰਜਾਬ ਦਾ ਉਹ ਸਾਡੇ ਕੋਲ 11% ਹਲੇ ਪਿਆ, ਜਿੰਨਾ ਇੱਕ ਸਾਲ 'ਚ ਪੂਰਾ ਹੁੰਦਾ। ਤੇ ਇਹ ਪੰਜਾਬ ਦੇ ਅੱਗੇ ਬਿਜਾਈ ਦਾ ਸੀਜ਼ਨ ਆ ਰਿਹਾ ਹੈਗਾ, ਇਸ ਕਰਕੇ ਇਹ ਪਾਣੀ ਸਾਡਾ ਹੈਗਾ ਤੇ ਇਹ ਨਾ ਦਿੱਤਾ ਜਾਵੇ। ਦੂਸਰੀ ਗੱਲ, ਜਿਹੜਾ ਹਰਿਆਣਾ ਮੰਗ ਕਰਦਾ ਕਿ ਸਾਨੂੰ ਪਾਣੀ ਮਿਲਣਾ ਚਾਹੀਦਾ, ਉਹ 60 ਤੇ 40 ਦੇ ਅਨੁਪਾਤ ਨਾਲ ਵੰਡ ਹੋਈ ਹੈ ਪਹਿਲਾਂ ਵੀ। ਤੇ ਬਿਆਸ ਦਾ ਤੇ ਜਿਹੜਾ ਸਤਲੁਜ ਦਾ ਪਾਣੀ ਤਾਂ ਦਿੱਤਾ ਗਿਆ, ਪਰ ਰਾਵੀ ਦਾ ਪਾਣੀ ਅਜਾਇ ਜਾ ਰਿਹਾ ਹੈਗਾ। ਤੇ ਉਧਰੋਂ ਜਿਹੜਾ ਇਹਨਾਂ ਜਮੁਨਾ ਦਾ ਪਾਣੀ ਆ, ਉਹ 'ਚੋਂ ਕੋਈ ਹਿੱਸਾ ਪੰਜਾਬ ਨੂੰ ਨਹੀਂ ਮਿਲਿਆ ਹੈਗਾ। ਇਹ ਜਿਹੜੀ SYL ਦੀ ਗੱਲ ਕਰਦੇ ਆ, ਅਸੀਂ ਉਹ 'ਚ ਵੀ ਗੱਲ ਕਰਦੇ ਆ ਕਿ ਜਿਹੜਾ ਸ਼ਾਰਦਾ ਜਮੁਨਾ ਲਿੰਕ ਆ, ਕੇਂਦਰ ਸਰਕਾਰ ਉਹ ਬਣਾਵੇ ਜਿਹੜਾ ਪੱਛਮੀ ਯੂਪੀ ਤੱਕ ਜਾਂ ਉਹ ਇਲਾਕੇ ਨੂੰ ਪੂਰਾ ਹੜ੍ਹ ਆਉਂਦੇ ਹੈਗੇ ਆ, ਉਹ ਪਾਣੀ ਯੂਟੀਲਾਈਜ਼ ਕਰਕੇ ਉਹ ਜਿਹੜਾ ਪੰਜਾਬ, ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਦੀ ਲੋੜ ਉਹ ਪਾਣੀ ਪੂਰਾ ਕਰ ਸਕਦਾ। ਪੰਜਾਬ ਕੋਲ ਵਾਧੂ ਪਾਣੀ ਕੋਈ ਨਹੀਂ ਹੈਗਾ ਦੇਣ ਵਾਸਤੇ। ਜਿਹੜਾ ਪਾਣੀ ਦਾ ਗ੍ਰਾਫ ਆ, ਦਿਨ ਪਰ ਦਿਨ ਜਿਹੜਾ ਹੈਗਾ ਉਹ ਤੀਜੀ ਤੱਗੀ ਤੱਕ ਪਹੁੰਚਣ ਵਾਲਿਆਂ ਗਿਰਦਾ ਜਾ ਰਿਹਾ ਹੈਗਾ। ਇਸ ਕਰਕੇ ਇਹ ਕਾਫੀ ਗੰਭੀਰ ਮੁੱਦਾ ਹੈਗਾ। ਇਸ ਤੇ ਜਿਹੜਾ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਵੀ ਪਾਣੀ ਦੀ ਰਾਖੀ ਲਈ ਡਟ ਕੇ ਖੜੀਆਂ ਹੈਗੀਆਂ।
ਜੇ ਪਾਣੀ ਦਿੱਤਾ ਜਾਂਦਾ ਆਉਣ ਵਾਲੇ ਸਮੇਂ 'ਚ?
ਸੰਘਰਸ਼ ਹੋਊਗਾ ਜੀ, ਕਿਉਂਕਿ ਜ਼ਮੀਨਾਂ ਦਾ ਪਾਣੀ ਬਿਨਾਂ ਕੋਈ ਮੁੱਲ ਨਹੀਂ। ਗੁਰਬਾਣੀ 'ਚ ਵੀ ਦਰਜ ਹੈਗਾ, ਪਹਿਲਾ ਜੀਉ ਪਾਣੀ ਹੈ ਜਿਤ ਹਰਿਆ ਸਭ ਕੋਇ। ਜੇ ਸਾਡੇ ਕੋਲ ਪਾਣੀ ਨਹੀਂ ਤਾਂ ਸਾਡੇ ਕੋਲ ਕੁਝ ਨਹੀਂ ਹੈਗਾ। ਸਾਰੀ ਜਿੰਨੀਆਂ ਅੱਜ ਤੱਕ ਸੱਭਿਅਤਾਵਾਂ ਵਿਕਸਿਤ ਹੋਈਆਂ ਨੇ, ਉਹ ਦਰਿਆਈ ਪਾਣੀਆਂ ਦੇ ਜਾਂ ਨਦੀਆਂ ਦੇ ਕਿਨਾਰੇ ਹੀ ਵਿਕਸਿਤ ਹੋਈਆਂ ਹੈਗੀਆਂ ਨੇ। ਪਾਣੀ ਬਿਨਾਂ ਸਾਡਾ ਕੋਈ ਮੁੱਲ ਨਹੀਂ ਹੈਗਾ।
ਪੰਜਾਬ ਸਰਕਾਰ ਨੇ ਨਹਿਰਾਂ ਬਣਾਤੀਆਂ ਜੀ, ਲੱਗਦਾ ਪਾਣੀ ਚਲਾ ਗਿਆ ਤਾਂ ਨਹਿਰਾਂ ਖਾਲੀ ਰਹਿਣਗੀਆਂ ਇਸ ਹਿਸਾਬ ਨਾਲ ਤਾਂ।
ਦੇਖੋ ਜੀ, ਐਤਕੀ ਜਿੰਨਾ ਕੁ ਬਾਰਿਸ਼ਾਂ ਨਹੀਂ ਹੋਈਆਂ ਹੈਗੀਆਂ, ਜਿਹੜਾ ਡੈਮ ਦਾ ਜਿਹੜਾ ਲੈਵਲ ਹੈਗਾ ਉਹ ਵੀ ਘੱਟ ਆ, ਓਨਾ ਪਾਣੀ ਸਟੋਰ ਨਹੀਂ ਹੋਇਆ। ਦੂਸਰਾ ਜਿਹੜਾ ਡੀਸਿਲਟਿੰਗ ਕਰਨ ਵਾਲਾ, ਉਹ ਸਿਲਟ ਜੰਮ ਜੰਮ ਕੇ ਉਹਦਾ ਜਿਹੜਾ ਜਿੰਨਾ ਸਟੋਰ ਹੋਣਾ ਚਾਹੀਦਾ ਓਨਾ ਹੋ ਨਹੀਂ ਰਿਹਾ ਹੈਗਾ। ਜੇ ਪਾਣੀ ਆਪਾਂ ਹਰਿਆਣੇ ਨੂੰ ਦੇ ਰਹੇ ਹੈਗੇ ਆ, ਤਾਂ ਜਿਹੜਾ ਆਪਣਾ ਬਿਜਾਈ ਦਾ ਸੀਜ਼ਨ ਆ ਰਿਹਾ ਝੋਨੇ ਦਾ, ਉਹਦੇ ਵਿੱਚ ਬਹੁਤ ਕਿੱਲਤ ਆਣੀ ਹੈ। ਸਾਡੀ ਨਹਿਰਾਂ ਖਾਲੀ ਪਈਆਂ ਤੇ ਹਰਿਆਣੇ ਦੀਆਂ ਭਰੀਆਂ ਜਾ ਰਹੀਆਂ ਹੈਗੀਆਂ, ਰਾਜਸਥਾਨ ਨੂੰ ਭਰੀਆਂ ਜਾ ਰਹੀਆਂ ਹੈਗੀਆਂ। ਵੀ ਇਹ ਕਿੱਧਰ ਦੀ ਸੱਭਿਅਤਾ? ਤੇ ਦੂਸਰੀ ਜਿਹੜੀ ਗੱਲ ਆ, ਅਸੀਂ ਇਹ ਮੰਗ ਉਠਾਉਂਦੇ ਰਹੇ ਹਾਂ ਕਿ ਪਾਣੀਆਂ ਦਾ ਮਸਲਾ ਜਿਹੜਾ ਦਰਿਆਈ ਪਾਣੀਆਂ ਦਾ, ਉਹ ਰਿਪੇਰੀਅਨ ਸਿਧਾਂਤ ਤਹਿਤ ਹੱਲ ਹੋਣਾ ਚਾਹੀਦਾ ਕਿ ਜਿੱਥੋਂ ਪਾਣੀ ਦਾ ਨੁਕਸਾਨ ਹੁੰਦਾ, ਜਿਹੜਾ ਉਹਦਾ ਮਾਲਕੀ ਹੱਕ ਵੀ ਉਹ ਸੂਬੇ ਸਟੇਟ ਨੂੰ ਮਿਲਣਾ ਚਾਹੀਦਾ ਹੈਗਾ। ਇਸ ਕਰਕੇ ਇਹ ਮਾਲਕੀ ਹੱਕ ਸਾਡਾ ਪੰਜਾਬ ਦਾ ਹੈਗਾ। ਅੱਜ ਅਸੀਂ ਮੰਗ ਪੱਤਰ ਦੇਣ ਆਏ ਜੀ ਐਮਐਲਏ ਸਾਹਿਬ ਨੂੰ ਕਿ ਜਿਹੜੀਆਂ ਮੰਗਾਂ ਨੇ ਇਹਦੇ ਵਿੱਚ ਇਹ ਯਮੁਨਾ ਸ਼ਾਰਦਾ ਲਿੰਕ ਬਣਾਉਣਾ ਚਾਹੀਦਾ, ਜਿਹੜਾ ਰਾਵੀ ਦਾ ਪਾਣੀ ਜਿਹੜਾ ਹੈਗਾ ਜਾਈ ਜਾ ਰਿਹਾ ਹੈਗਾ, ਇਹ 'ਚ ਕੇਂਦਰ ਸਾਨੂੰ ਵਿੱਤੀ ਪੈਕੇਜ ਦੇ ਕੇ ਉਹ ਨਹਿਰਾਂ ਵਿਕਸਿਤ ਕਰਵਾਵੇ ਤੇ ਪੰਜਾਬ ਨੂੰ ਨਹਿਰੀ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੈਗੀ ਆ। ਅਸੀਂ ਤਾਂ ਨਾਅਰਾ ਵੀ ਲਾਉਂਦੇ ਰਹੇ ਹਾਂ ਕਿ ਹਰ ਖੇਤ ਤੱਕ ਤੇ ਹਰ ਘਰ ਤੱਕ ਪੀਣ ਵਾਲਾ ਪਾਣੀ ਜਿਹੜਾ ਪਹੁੰਚਣਾ ਚਾਹੀਦਾ।
ਇੱਕ ਨਾ ਮੈਨੂੰ ਇਹ ਵੈਸੇ ਹੈਗਾ, ਜਿੱਦਾਂ ਤੁਸੀਂ ਮੈਨੂੰ ਦੱਸਿਆ, ਮੈਨੂੰ ਇਹ ਚੀਜ਼ ਰਿਟਨ 'ਚ ਚਾਹੀਦੀ ਹੈ। ਮੈਂ ਕੁਝ ਡਾਟਾ ਵੀ ਕਲੈਕਟ ਕੀਤਾ ਹੋਇਆ। ਇਹ ਪਾਣੀਆਂ ਨੂੰ ਪਹਿਲੀ ਗੱਲ ਤਾਂ ਮੈਂ ਧੰਨਵਾਦ ਕਰਦਾ ਜੀ ਸਾਰੇ ਜਿੰਨੇ ਵੀ ਸਾਡੇ ਕ੍ਰਾਂਤੀਕਾਰੀ ਯੋਧੇ ਆਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਇੱਕ ਬੜੇ ਅਹਿਮ ਮਸਲੇ ਤੇ ਇਹਨਾਂ ਨੇ ਮੈਨੂੰ ਜਿਹੜਾ ਉਹ ਮੰਗ ਪੱਤਰ ਦਿੱਤਾ ਹੈ, ਕਿਉਂਕਿ ਜਿਹੜਾ ਪੰਜਾਬ ਦਾ ਪਾਣੀਆਂ ਦਾ ਮੁੱਦਾ ਜਿਹੜਾ ਉਹ ਬੜਾ ਗਮਰਾਇਆ ਹੋਇਆ ਔਰ ਉਸ ਦੇ ਵਿੱਚ ਇਹ ਹੈ ਕਿ ਜਿਹੜੀਆਂ ਦੂਸਰੀਆਂ ਸਟੇਟਾਂ ਨੇ, ਚਾਹੇ ਸਾਡੇ ਨਾਲ ਲੱਗਦਾ ਹਰਿਆਣਾ ਹੋਵੇ, ਚਾਹੇ ਰਾਜਸਥਾਨ ਹੋਵੇ, ਹਮੇਸ਼ਾ ਜਿਹੜਾ ਪਾਣੀ ਨੂੰ ਲੈ ਕੇ ਵਿਵਾਦ ਹੈ ਜਿਹੜਾ ਉਹ ਖੜਾ ਕੀਤਾ ਜਾਂਦਾ ਹੈ। ਸੋ ਮੈਂ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਕਿ 1978 ਤੋਂ ਲੈ ਕੇ ਸਾਡੇ ਜਿਹੜੇ ਰਜਵਾਹੇ ਬਣੇ ਸੀਗੇ, ਸਾਡੇ ਰਜਵਾਹੇ ਬਣੇ ਸੀਗੇ, ਉਹ ਮੈਕਸੀਮਮ ਮੈਨੂੰ ਲੱਗਦਾ ਕਿ 10 ਕੁ ਸਾਲ ਜਿਹੜੇ ਉਹ ਚੱਲੇ ਹੋਣਗੇ। ਉਸ ਤੋਂ ਬਾਅਦ ਉਹ ਸਾਡੇ ਸੂਏ, ਸਾਡੇ ਰਜਵਾਹੇ ਸਾਡੇ ਉਹ ਖੰਡਰ ਹੋ ਗਏ। ਸਾਡਾ ਜਿਹੜਾ ਬਾਰਡਰ ਏਰੀਏ ਦੇ ਨਾਲ ਲੱਗਦਾ ਹੈ, ਸਾਡਾ ਜਿਹੜਾ ਪੰਜਾਬ ਹੈ, ਅੱਜ ਪਟਿਆਲਾ ਜਿਹੜਾ ਆਪਣੇ